ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੋਸਤੋ ਆਪਾਂ ਉਹਨਾਂ ਲੋਕਾਂ ਦੇ ਲਈ ਬਣਾਈ ਆ ਜਿਹੜੇ ਲੋਕ ਬਹੁਤ ਜਲਦੀ ਹੌਸਲਾ ਛੱਡ ਜਾਂਦੇ ਆ, ਬਹੁਤ ਜਲਦੀ ਉਮੀਦ ਹਾਰ ਜਾਂਦੇ ਆ, ਢੇਰੀ ਢਾਹ ਜਾਂਦੇ ਆ ਕਿ ਯਾਰ ਨਹੀਂ, ਬਸ ਹੁਣ ਇਹ ਮੇਰੇ ਵੱਸ ਦੀ ਗੱਲ ਨਹੀਂ, ਇਹ ਕੰਮ ਹੁਣ ਮੇਰੇ ਤੋਂ ਹੋਣਾ ਨਹੀਂ। ਉਹਨਾਂ ਲੋਕਾਂ ਨੂੰ ਬਹੁਤ ਵਧੀਆ ਸਿੱਖਿਆ ਦੇਣ ਵਾਲੀ ਵੀਡੀਓ ਆ ਦੋਸਤੋ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਵੀਡੀਓ। ਸੱਤ ਪੱਕੇ ਮਿੱਤਰ ਹੁੰਦੇ ਆ ਜਿਹੜੇ ਕਿ ਇੱਕ ਦਿਨ ਕਿਸ਼ਤੀ 'ਚ ਬੈਠ ਕੇ ਸਮੁੰਦਰ ਵਿੱਚ ਘੁੰਮਣ ਦੇ ਲਈ ਜਾਂਦੇ ਆ। ਉਹ ਕਾਫੀ ਜ਼ਿਆਦਾ ਸਮੁੰਦਰ ਦੇ ਵਿੱਚ ਦੂਰ ਨਿਕਲ ਜਾਂਦੇ ਆ ਤੇ ਬਹੁਤ ਮਸਤੀ ਕਰਦੇ ਆ ਸਮੁੰਦਰ 'ਚ। ਪਰ ਅਚਾਨਕ ਹੀ ਸਮੁੰਦਰ ਦੇ ਵਿੱਚ ਤੂਫਾਨ ਆ ਜਾਂਦਾ। ਜਦੋਂ ਤੂਫਾਨ ਆ ਜਾਂਦਾ ਤਾਂ ਉਹ ਬਹੁਤ ਜ਼ਿਆਦਾ ਘਬਰਾ ਜਾਂਦੇ ਆ ਤੇ ਸਮੁੰਦਰ ਦੇ ਵਿੱਚ ਬਹੁਤ ਜ਼ਿਆਦਾ ਦੂਰ ਨਿਕਲਣ ਦੇ ਕਾਰਨ ਉਹਨਾਂ ਨੂੰ ਵਾਪਸ ਆਉਣ ਦੇ ਵਿੱਚ ਟਾਈਮ ਲੱਗ ਸਕਦਾ ਹੁੰਦਾ ਤੇ ਜਿਹਦੇ ਕਾਰਨ ਤੂਫਾਨ ਉਹਨਾਂ ਨੂੰ ਆਪਦੀ ਲਪੇਟ ਦੇ ਵਿੱਚ ਲੈ ਲੈਂਦਾ। ਤੇ ਸਮੁੰਦਰ ਦੇ ਵਿੱਚ ਜਦੋਂ ਕਿਸ਼ਤੀ 'ਚ ਪਾਣੀ ਭਰ ਜਾਂਦਾ ਤੂਫਾਨ ਦੇ ਕਾਰਨ, ਤਾਂ ਉਹ ਕਿਸ਼ਤੀ ਵੀ ਸਮੁੰਦਰ 'ਚ ਡੁੱਬ ਜਾਂਦੀ ਹੈ। ਉਹ ਸੱਤਾਂ ਜਣਿਆਂ ਦੇ ਵਿੱਚੋਂ ਹੁਣ ਜਿਹੜਾ ਇੱਕ ਵਿਅਕਤੀ ਹੁੰਦਾ, ਉਹਨੂੰ ਤੈਰਨਾ ਬਹੁਤ ਚੰਗੀ ਤਰ੍ਹਾਂ ਆਉਂਦਾ ਹੁੰਦਾ, ਉਹ ਬਹੁਤ ਮਤਲਬ ਐਕਸਪੀਰੀਅੰਸ ਹੁੰਦਾ ਉਹਨੂੰ ਤੈਰਨ ਦਾ। ਤੇ ਬਾਕੀ ਜਿਹੜੇ 6 ਜਣੇ ਹੁੰਦੇ ਆ, ਉਹਨਾਂ ਨੂੰ ਤੈਰਨਾ ਨਹੀਂ ਆਉਂਦਾ ਹੁੰਦਾ। ਹੁਣ ਉਹ 6 ਜਣਿਆਂ ਦੀ ਤਾਂ ਉੱਥੇ ਸਮੁੰਦਰ ਦੇ ਵਿੱਚ ਹੀ ਮੌਤ ਹੋ ਜਾਂਦੀ ਆ ਤੇ ਜਿਹੜਾ ਇੱਕ ਵਿਅਕਤੀ ਤੈਰਨਾ ਜਾਣਦਾ ਹੁੰਦਾ, ਉਹ ਕਿਵੇਂ ਨਾ ਕਿਵੇਂ ਬਚ ਬਚਾ ਕੇ ਸਮੁੰਦਰ ਦੇ ਵਿੱਚੋਂ ਬਾਹਰ ਨਿਕਲ ਜਾਂਦਾ। ਤੇ ਜਦੋਂ ਉਹ ਜਾ ਕੇ ਇੱਕ ਆਈਲੈਂਡ ਤੇ ਫਸ ਜਾਂਦਾ, ਇੱਕ ਆਈਲੈਂਡ ਦੇ ਉੱਪਰ ਪਹੁੰਚ ਜਾਂਦਾ, ਤੇ ਜਦੋਂ ਆਈਲੈਂਡ ਦੇ ਉੱਤੇ ਪਹੁੰਚਦਾ ਤਾਂ ਉਸ ਟਾਈਮ ਤੱਕ ਉਸ ਦੀ ਜਿਹੜੀ ਹਾਲਤ ਹੁੰਦੀ ਆ, ਅੱਧ ਮਰੀ ਹੋ ਚੁੱਕੀ ਹੁੰਦੀ ਆ। ਪਾਣੀ ਦੀਆਂ ਜਿਹੜੀਆਂ ਛੱਲਾਂ ਹੁੰਦੀਆਂ, ਉਸ ਛੱਲਾਂ ਨੇ ਉਸ ਵਿਅਕਤੀ ਨੂੰ ਭੰਨ ਸੁੱਟਿਆ ਹੁੰਦਾ। ਉਹ ਬਹੁਤ ਜ਼ਿਆਦਾ ਥੱਕ ਚੁੱਕਿਆ ਹੁੰਦਾ। ਤੇ ਜਦੋਂ ਉਹ ਇੱਕ ਆਈਲੈਂਡ ਦੇ ਉੱਪਰ ਬਚ ਬਚਾ ਕੇ ਪਹੁੰਚ ਜਾਂਦਾ ਤਾਂ ਪਹਿਲੇ ਦਿਨ ਤਾਂ ਉੱਥੇ ਉਸ ਨੂੰ ਹੋਸ਼ ਹੀ ਨਹੀਂ ਆਉਂਦੀ, ਉਹ ਉਦਾਂ ਹੀ ਪਿਆ ਰਹਿੰਦਾ, ਸਾਰਾ ਦਿਨ ਉਦਾਂ ਹੀ ਪਿਆ ਲੰਘ ਜਾਂਦਾ। ਜਦੋਂ ਦੂਜਾ ਦਿਨ ਚੜ੍ਹਦਾ, ਦੂਜੇ ਦਿਨ ਫਿਰ ਉਸ ਨੂੰ ਹੋਸ਼ ਆਉਂਦੀ ਆ। ਜਦੋਂ ਉਸ ਨੂੰ ਹੋਸ਼ ਆਉਂਦੀ ਆ, ਉਹ ਉੱਠ ਕੇ ਦੇਖਦਾ ਕਿ ਮੈਂ ਕਿੱਥੇ ਪਹੁੰਚ ਗਿਆ। ਜਦੋਂ ਉਸ ਨੂੰ ਪਤਾ ਲੱਗਦਾ ਕਿ ਮੈਂ ਇੱਕ ਆਈਲੈਂਡ ਦੇ ਉੱਪਰ ਪਹੁੰਚਿਆ ਹੋਇਆ, ਤੇ ਉਹ ਹੁਣ ਕੀ ਕਰਦਾ, ਕਿਸੇ ਤੋਂ ਮਦਦ ਲੈਣ ਦੀ ਕੋਸ਼ਿਸ਼ ਕਰਦਾ। ਉੱਠ ਕੇ ਉਹ ਆਲੇ ਦੁਆਲੇ ਦੂਰ ਦੂਰ ਤੱਕ ਦੇਖਦਾ, ਪਰ ਜਿੱਥੇ ਤੱਕ ਵੀ ਉਸ ਦੀ ਨਿਗਾਹ ਜਾਂਦੀ, ਜਿੱਥੇ ਤੱਕ ਵੀ ਉਹ ਜਾ ਸਕਦਾ ਹੁੰਦਾ ਆਈਲੈਂਡ ਤੇ, ਉੱਥੇ ਤੱਕ ਉਸ ਨੂੰ ਕੋਈ ਵੀ ਵਿਅਕਤੀ ਨਹੀਂ ਦਿਖਾਈ ਦਿੰਦਾ। ਜੇ ਉਸ ਨੂੰ ਕੁਝ ਦਿਖਾਈ ਦਿੰਦਾ ਤਾਂ ਸਾਹਮਣੇ ਸਮੁੰਦਰ ਦੇ ਵਿੱਚ ਮੱਛੀਆਂ ਤੇ ਵੱਡੇ ਵੱਡੇ ਨਾਰੀਅਲ ਦੇ ਦਰਖਤ ਉਸ ਨੂੰ ਉਸ ਆਈਲੈਂਡ ਦੇ ਕੋਲ ਦਿਸਦੇ ਆ, ਤੇ ਨਾ ਉੱਥੇ ਕੋਈ ਉਸ ਨੂੰ ਬੰਦਾ ਦਿਸਦਾ, ਨਾ ਉਸ ਨੂੰ ਕੋਈ ਜਾਨਵਰ ਦਿਸਦਾ, ਉਸ ਨੂੰ ਕੋਈ ਵੀ ਪਸ਼ੂ ਕੁਝ ਵੀ ਨਹੀਂ ਉੱਥੇ ਦਿਖਾਈ ਦਿੰਦਾ ਹੁੰਦਾ। ਤਾਂ ਉਹ ਅੱਕ ਥੱਕ ਕੇ ਉੱਥੇ ਬੈਠ ਜਾਂਦਾ, ਵਾਪਸ ਆਪਣੀ ਉਹੀ ਜਗ੍ਹਾ ਤੇ ਫਿਰ ਆ ਜਾਂਦਾ ਤੇ ਬੈਠ ਕੇ ਸੋਚਣ ਲੱਗਦਾ ਕਿ ਮੈਂ ਹੁਣ ਇੱਥੋਂ ਵਾਪਸ ਕਿਵੇਂ ਨਿਕਲਾਂਗਾ।
ਉਹ ਸੋਚਦਾ ਕਿ ਪਰਮਾਤਮਾ ਨੇ ਮੈਨੂੰ, ਜੇ ਹੁਣ 6 ਜਣਿਆਂ ਦੀ ਮੌਤ ਹੋ ਗਈ, ਪਰਮਾਤਮਾ ਨੇ ਮੇਰੀ ਜਾਨ ਬਚਾਈ ਆ, ਤਾਂ ਪਰਮਾਤਮਾ ਮੈਨੂੰ ਕਿਵੇਂ ਨਾ ਕਿਵੇਂ ਮੇਰੇ ਘਰ ਤੱਕ ਵੀ ਮੈਨੂੰ ਪਹੁੰਚਾਊਗਾ। ਪਰਮਾਤਮਾ ਦੇ ਉੱਤੇ ਭਰੋਸਾ ਤਾਂ ਰੱਖਦਾ ਉਹ ਤੇ ਆਪਦਾ ਕੰਮ ਧੰਦਾ ਕਰਨ ਲੱਗਦਾ। ਉੱਥੇ ਉਹ ਸੋਚਦਾ ਕਿ ਹੁਣ ਮੈਨੂੰ ਭੁੱਖ ਬਹੁਤ ਲੱਗੀ ਆ। ਹੁਣ ਉਹ ਭੁੱਖ ਦੇ ਲਈ ਉੱਥੇ ਉਸ ਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ, ਤੇ ਜੇ ਦਿਖਾਈ ਦਿੰਦਾ ਤਾਂ ਦੂਰ ਦੂਰ ਤੱਕ ਨਾਰੀਅਲ ਦੇ ਪੇੜ ਤੇ ਮੱਛੀਆਂ। ਹੁਣ ਉਹ ਮੱਛੀਆਂ ਤੇ ਨਾਰੀਅਲ ਦੇ ਜਿਹੜੇ ਦਰਖਤ ਹੁੰਦੇ ਆ, ਉੱਥੋਂ ਨਾਰੀਅਲ ਤੋੜ ਕੇ ਲਿਆਉਂਦਾ, ਨਾਰੀਅਲ ਖਾਂਦਾ ਤੇ ਮੱਛੀਆਂ ਖਾਂਦਾ, ਉਸ ਦੇ ਨਾਲ ਉਹ ਆਪਣਾ ਢਿੱਡ ਭਰਦਾ। ਐਦਾਂ ਹੀ ਉਸ ਦੀ ਰੁਟੀਨ ਬਣਦੀ ਰਹਿੰਦੀ ਆ। ਉਹ ਹਰ ਰੋਜ਼ ਨਾਰੀਅਲ ਤੇ ਮੱਛੀਆਂ ਖਾ ਕੇ ਆਪਣਾ ਗੁਜ਼ਾਰਾ ਕਰਨ ਲੱਗਦਾ। ਜਦੋਂ ਮਹੀਨੇ ਤੋਂ ਉੱਪਰ ਦਾ ਸਮਾਂ ਬਤੀਤ ਹੋ ਜਾਂਦਾ ਤਾਂ ਉਸ ਨੂੰ ਹੁਣ ਐਂ ਮਹਿਸੂਸ ਹੋਣ ਲੱਗਦਾ ਕਿ ਸ਼ਾਇਦ ਮੇਰੀ ਜਿਹੜੀ ਜ਼ਿੰਦਗੀ ਆ ਹੁਣ ਇੱਥੇ ਹੀ ਪੂਰੀ ਹੋਣੀ ਆ, ਸ਼ਾਇਦ ਮੈਨੂੰ ਸਾਰਾ ਜੀਵਨ ਆਪਣਾ ਇੱਥੇ ਹੀ ਬਤੀਤ ਕਰਨਾ ਪੈਣਾ ਇਸ ਆਈਲੈਂਡ ਦੇ ਉੱਪਰ, ਕਿਉਂਕਿ ਉਹ ਬਹੁਤ ਕੋਸ਼ਿਸ਼ ਕਰਦਾ ਪਰ ਉਸ ਨੂੰ ਨਾ ਤਾਂ ਸਮੁੰਦਰ ਦੇ ਵਿੱਚ ਕੋਈ ਦੂਰ ਤੱਕ ਨਾ ਕੋਈ ਜਹਾਜ਼, ਨਾ ਕੋਈ ਕਿਸ਼ਤੀ, ਕੁਝ ਵੀ ਨਹੀਂ ਦਿਖਾਈ ਦਿੰਦਾ। ਕੋਈ ਵੀ ਵਿਅਕਤੀ, ਕੋਈ ਵੀ ਕੁਝ ਵੀ ਉਹਨੂੰ ਦੂਰ ਤੱਕ ਜਿੱਥੇ ਤੱਕ ਉਹ ਜਾ ਸਕਦਾ ਉਹ ਜਾਂਦਾ, ਪਰ ਉਸ ਨੂੰ ਕਿਤੇ ਵੀ ਕੋਈ ਵਿਅਕਤੀ ਜਿਹੜਾ ਕਿ ਉਸ ਦੀ ਕੋਈ ਮਦਦ ਕਰ ਸਕਦਾ ਹੋਵੇ, ਇਹੋ ਜਿਹੀ ਕੋਈ ਵੀ ਚੀਜ਼ ਉਸ ਨੂੰ ਨਹੀਂ ਮਿਲਦੀ। ਤੇ ਹੁਣ ਉਹ ਫੈਸਲਾ ਕਰ ਲੈਂਦਾ ਕਿ ਮੈਂ ਇੱਥੇ ਹੀ ਆਪਣੀ ਜ਼ਿੰਦਗੀ ਹੁਣ ਬਤੀਤ ਕਰਨੀ ਆ, ਵਧੀਆ ਢੰਗ ਦੇ ਨਾਲ ਮੈਂ ਚੱਲ ਗੁਜ਼ਾਰਾਂ ਇੱਥੇ ਹੀ। ਤੇ ਉਹ ਕੀ ਕਰਦਾ, ਉੱਥੇ ਆਈਲੈਂਡ ਦੇ ਜੋ ਨੇੜੇ ਇੱਕ ਜੰਗਲ ਹੁੰਦਾ, ਉਹ ਜੰਗਲ ਦੇ ਵਿੱਚ ਜਾਂਦਾ ਤੇ ਜੰਗਲ ਵਿੱਚ ਜਾ ਕੇ ਉੱਥੇ ਲੱਕੜਾਂ ਇਕੱਠੀਆਂ ਕਰਦਾ। ਲੱਕੜਾਂ ਇਕੱਠੀਆਂ ਕਰਕੇ ਉਸਨੇ 10-15 ਦਿਨ ਦੇ ਵਿੱਚ ਵਿੱਚ ਉੱਥੇ ਇੱਕ ਆਪਣਾ ਆਈਲੈਂਡ ਦੇ ਉੱਪਰ ਛੋਟਾ ਜਿਹਾ ਆਪਣੇ ਰਹਿਣ ਦੇ ਲਈ ਇੱਕ ਘਰ ਤਿਆਰ ਕਰ ਲੈਂਦਾ ਤੇ ਉਦੋਂ ਆਪਣਾ ਉਦਾਂ ਹੀ ਜ਼ਿੰਦਗੀ ਬਤੀਤ ਕਰਦਾ, ਰੋਜ਼ ਨਾਰੀਅਲ ਤੇ ਮੱਛੀਆਂ ਖਾਂਦਾ ਤੇ ਉਸ ਘਰ ਦੇ ਵਿੱਚ ਰਹਿਣ ਲੱਗਦਾ। ਜਦੋਂ 2 ਮਹੀਨੇ ਤੋਂ ਉੱਪਰ ਦਾ ਸਮਾਂ ਬਤੀਤ ਹੋ ਜਾਂਦਾ ਦੋਸਤੋ, ਤਾਂ ਉਹ ਇੱਕ ਦਿਨ ਜਦੋਂ ਉਹ ਰੂਟੀਨ ਦੀ ਤਰ੍ਹਾਂ, ਰੋਜ਼ ਦੀ ਤਰ੍ਹਾਂ ਜਿਵੇਂ ਨਾਰੀਅਲ ਦੇ ਪੇੜ ਤੋਂ ਨਾਰੀਅਲ ਲੈਣ ਲਈ ਜਾਂਦਾ, ਤਾਂ ਉਹ ਜਦੋਂ ਉੱਥੇ ਜਾਂਦਾ ਨਾਰੀਅਲ ਲੈਣ ਲਈ, ਉੱਥੇ ਉਸ ਨੂੰ ਹਨੇਰਾ ਹੋ ਜਾਂਦਾ, ਕਾਫੀ ਸਮਾਂ ਲੱਗ ਜਾਂਦਾ ਉਸ ਨੂੰ। ਉੱਥੇ ਜਦੋਂ ਹਨੇਰਾ ਹੋ ਜਾਂਦਾ ਤਾਂ ਜਦੋਂ ਵਾਪਸ ਆਪਣੇ ਘਰ ਆਉਂਦਾ ਤਾਂ ਉਹ ਸਾਹਮਣੇ ਆ ਕੇ ਦੇਖਦਾ ਕਿ ਮੇਰੇ ਘਰ ਨੂੰ ਤਾਂ ਅੱਗ ਲੱਗ ਚੁੱਕੀ ਆ। ਉਸ ਦੇ ਸਾਰੇ ਘਰ ਨੂੰ ਅੱਗ ਲੱਗ ਚੁੱਕੀ ਹੁੰਦੀ ਆ, ਉਸ ਦਾ ਘਰ ਸੜ ਕੇ ਸੁਆਹ ਹੋ ਚੁੱਕਿਆ ਹੁੰਦਾ। ਫਿਰ ਉਸ ਨੂੰ ਬੜਾ ਪਛਤਾਵਾ ਹੁੰਦਾ, ਬੜਾ ਉਹ ਮਤਲਬ ਪਰਮਾਤਮਾ ਨੂੰ ਕੋਸਦਾ। ਉਸ ਦਾ ਹੁਣ ਪਰਮਾਤਮਾ ਤੋਂ ਭਰੋਸਾ ਉੱਠ ਚੁੱਕਿਆ ਹੁੰਦਾ, ਕਿਉਂਕਿ ਉਸ ਨੇ ਉਹ ਆਪਣਾ ਜਿਹੜਾ ਘਰ ਹੁੰਦਾ ਬੜੀ ਹੀ ਮਿਹਨਤ ਦੇ ਨਾਲ ਲੱਕੜਾਂ ਇਕੱਠੀਆਂ ਕੀਤੀਆਂ ਹੁੰਦੀਆਂ, ਬੜੀ ਹੀ ਮਿਹਨਤ ਦੇ ਨਾਲ ਘਰ ਤਿਆਰ ਕੀਤਾ ਹੁੰਦਾ। ਜਦੋਂ ਹੁਣ ਉਸ ਦਾ ਉਹ ਘਰ ਵੀ ਸਾਰਾ ਸੜ ਕੇ ਸੁਆਹ ਹੋ ਜਾਂਦਾ ਤਾਂ ਉਹਦਾ ਪਰਮਾਤਮਾ ਤੋਂ ਭਰੋਸਾ ਉੱਠ ਜਾਂਦਾ। ਪਰਮਾਤਮਾ ਨੂੰ, ਉਹ ਰੱਬ ਨੂੰ ਤਾਅਨਾ ਦਿੰਦਾ ਕਿ ਪਰਮਾਤਮਾ, ਤੂੰ ਤਾਂ ਮੇਰਾ ਸਾਰਾ ਘਰ ਵੀ ਉਜਾੜਤਾ, ਮੈਂ ਹੁਣ ਕਿੱਥੇ ਜਾਊਂਗਾ? ਮਤਲਬ ਪਰਮਾਤਮਾ ਤੋਂ ਗੁੱਸੇ ਹੋ ਜਾਂਦਾ, ਪਰਮਾਤਮਾ ਨੂੰ ਤਾਅਨੇ ਦੇਣ ਲੱਗਦਾ। ਸਾਰਾ ਹੀ ਜਿਹੜਾ ਉਹ ਘਰ ਦਾ ਜਲਿਆ ਹੁੰਦਾ, ਉਹ ਸਾਰਾ ਮਤਲਬ ਮਿਹਣਾ ਪਰਮਾਤਮਾ ਨੂੰ ਦਿੰਦਾ ਕਿ ਪਰਮਾਤਮਾ ਨੇ ਹੀ ਸਾਰਾ ਮੇਰਾ ਨੁਕਸਾਨ ਕੀਤਾ। ਹੁਣ ਉਸਨੇ ਉਹ ਜਿਹੜੀ ਰਾਤ ਹੁੰਦੀ ਆ, ਉਹ ਰਾਤ ਬਾਹਰ ਹੀ ਕੱਟੀ ਹੁੰਦੀ ਆ, ਬਾਹਰ ਹੀ ਕੱਟਣੀ ਪੈ ਜਾਂਦੀ ਹੈ, ਜਿਵੇਂ ਉਸਨੇ ਪਹਿਲੀਆਂ ਰਾਤਾਂ ਬਾਹਰ ਕੱਟੀਆਂ ਹੁੰਦੀਆਂ ਜਦੋਂ ਉਹ ਆਈਲੈਂਡ ਤੇ ਆ ਕੇ ਫਸਿਆ ਹੁੰਦਾ। ਹੁਣ ਕੀ ਹੁੰਦਾ, ਅਗਲਾ ਦਿਨ ਜਦੋਂ ਚੜ੍ਹਦਾ ਤਾਂ ਦਿਨ ਦੀ ਜਦੋਂ ਸਵੇਰ ਹੁੰਦੀ ਹੈ ਤਾਂ ਉਹ ਦੇਖਦਾ ਕਿ ਸਮੁੰਦਰ ਦੇ ਵਿੱਚ ਬਹੁਤ ਵੱਡਾ ਜਹਾਜ਼ ਉਸ ਦੇ ਵੱਲ ਨੂੰ ਆ ਰਿਹਾ ਹੁੰਦਾ।
ਉਹ ਇਹ ਦੇਖ ਕੇ ਬੜਾ ਖੁਸ਼ ਹੁੰਦਾ, ਸੋਚਦਾ ਕਿ 2 ਮਹੀਨੇ ਦਾ ਸਮਾਂ ਬੀਤ ਚੁੱਕਿਆ, ਹਾਲੇ ਤੱਕ ਤਾਂ ਮੇਰੀ ਮਦਦ ਦੇ ਲਈ ਕੋਈ ਆਇਆ ਨਹੀਂ, ਇਹ ਕਿਵੇਂ ਹੋ ਸਕਦਾ, ਇਹ ਪਤਾ ਨਹੀਂ ਕਿਵੇਂ ਪਤਾ ਲੱਗਿਆ ਇਹਨਾਂ ਨੂੰ। ਤੇ ਬੜਾ ਖੁਸ਼ ਹੁੰਦਾ ਕਿ ਕੋਈ ਜਹਾਜ਼ ਮੇਰੇ ਵੱਲ ਆਉਂਦਾ ਤੇ ਜਦੋਂ ਦੇਖਦਾ ਕਿ ਜਹਾਜ਼ ਵਿੱਚ ਕਾਫੀ ਵਿਅਕਤੀ ਵੀ ਨੇ ਤਾਂ ਉਹ ਬਹੁਤ ਖੁਸ਼, ਉਸ ਨੂੰ ਬਹੁਤ ਚਾਅ ਚੜ੍ਹਦਾ ਕਿ ਹੁਣ ਮੈਂ ਆਪਣੇ ਘਰੇ ਪਹੁੰਚ ਜਾਵਾਂਗਾ। ਉਸ ਨੂੰ ਇੱਕ ਉਮੀਦ ਜਾਗਦੀ ਹੈ ਆਪਣੇ ਘਰ ਪਹੁੰਚਣ ਦੇ ਲਈ। ਜਦੋਂ ਹੁਣ ਉਹ ਜਹਾਜ਼ ਉਸ ਕੋਲ ਆ ਕੇ ਰੁਕਦਾ, ਉਸ ਵਿੱਚੋਂ ਵਿਅਕਤੀ ਉਤਰਦੇ ਆ ਤਾਂ ਉਹ ਆ ਕੇ ਉਸ ਨੂੰ ਕਹਿੰਦੇ ਕਿ ਅਸੀਂ ਤੁਹਾਡੀ ਮਦਦ ਦੇ ਲਈ ਆਏ ਆ, ਅਸੀਂ ਤੇਰੀ ਮਦਦ ਕਰਨ ਆਏ ਆ। ਤੂੰ ਜਿਹੜਾ ਰਾਤ ਸਾਨੂੰ ਸਿਗਨਲ ਦਿੱਤਾ ਸੀ, ਉਹ ਸਿਗਨਲ ਤੋਂ ਪਤਾ ਲੱਗਿਆ ਸਾਨੂੰ ਕਿ ਇੱਥੇ ਕੋਈ ਨਾ ਕੋਈ ਜ਼ਰੂਰ ਫਸਿਆ ਹੋਏਗਾ। ਰਾਤ ਬਹੁਤ ਵੱਡੀਆਂ ਅੱਗ ਦੀਆਂ ਲਾਟਾਂ ਇੱਥੋਂ ਨਿਕਲੀਆਂ ਤੇ ਉਹਦੇ ਕਰਕੇ ਸਾਨੂੰ ਇਹ ਸਿਗਨਲ ਤੇਰਾ ਪਤਾ ਲੱਗਿਆ। ਉਹ ਸੋਚਦਾ ਮਨ ਹੀ ਮਨ ਕਿ ਮੈਂ ਤਾਂ ਕੋਈ ਸਿਗਨਲ ਦਿੱਤਾ ਨਹੀਂ, ਮੇਰੇ ਇਹ ਕਿਹੜਾ ਸਿਗਨਲ ਸਮਝੀ ਜਾਂਦੇ ਆ। ਪਰ ਬਾਅਦ ਵਿੱਚ ਉਸ ਨੂੰ ਪਤਾ ਲੱਗਦਾ ਕਿ ਜਿਹੜਾ ਘਰ ਮੇਰਾ ਸੜ ਕੇ ਸੁਆਹ ਹੋਇਆ, ਇਹ ਉਸ ਘਰ ਦੀ ਗੱਲ ਕਰਦੇ ਆ। ਉਹ ਘਰ ਦੀਆਂ ਜਿਹੜੀਆਂ ਉੱਚੀਆਂ ਉੱਚੀਆਂ ਅੱਗ ਦੀਆਂ ਲਾਟਾਂ ਸੀ, ਉਸ ਦੇ ਕਾਰਨ ਉਹਨਾਂ ਲੋਕਾਂ ਨੂੰ ਪਤਾ ਲੱਗਿਆ ਕਿ ਇੱਥੇ ਕੋਈ ਨਾ ਕੋਈ ਵਿਅਕਤੀ ਜ਼ਰੂਰ ਫਸਿਆ ਹੋ ਸਕਦਾ, ਜਿਹਦੇ ਕਾਰਨ ਇੱਥੇ ਅੱਗ ਮੱਚ ਰਹੀ ਆ, ਤਾਂ ਉਹ ਇਸ ਕਰਕੇ ਮੇਰੀ ਮਦਦ ਕਰਨ ਦੇ ਲਈ ਇੱਥੇ ਪਹੁੰਚੇ ਨੇ। ਫਿਰ ਉਹ ਪਰਮਾਤਮਾ ਨੂੰ ਯਾਦ ਕਰਦਾ, ਪਰਮਾਤਮਾ ਨੂੰ ਯਾਦ ਕਰਕੇ ਕਹਿੰਦਾ ਕਿ ਵਾਹ ਓ ਰੱਬਾ, ਮੈਂ ਤੈਨੂੰ ਤਾਅਨੇ ਦੇ ਰਿਹਾ ਸੀ, ਮੈਂ ਤੈਨੂੰ ਕਿੰਨਾ ਮਾੜਾ ਬੋਲ ਰਿਹਾ ਸੀ, ਪਰ ਤੂੰ ਤਾਂ ਮੇਰੀ ਮਦਦ ਕਰਨ ਦੇ ਵਿੱਚ ਲੱਗਿਆ ਹੋਇਆ ਸੀ। ਤੂੰ ਚਾਹੁੰਦਾ ਸੀ ਕਿ ਮੇਰਾ ਘਰ ਸੜੇ ਤੇ ਸੜਨ ਤੋਂ ਬਾਅਦ ਕੋਈ ਮੇਰੀ ਮਦਦ ਦੇ ਲਈ ਉੱਥੇ ਪਹੁੰਚੇ, ਤੇ ਮੈਂ ਤੈਨੂੰ ਕਿੰਨੇ ਤਾਅਨੇ ਦੇ ਰਿਹਾ ਸੀ। ਪਰਮਾਤਮਾ ਤੋਂ ਫਿਰ ਉਹ ਬਹੁਤ ਮਾਫੀਆਂ ਵੀ ਮੰਗਦਾ। ਫਿਰ ਉਸ ਤੋਂ ਬਾਅਦ ਉਹ ਵਿਅਕਤੀ ਜਹਾਜ਼ ਵਿੱਚ ਬੈਠ ਕੇ ਠੀਕ ਠਾਕ ਆਪਣੇ ਘਰ ਪਹੁੰਚ ਜਾਂਦਾ ਤੇ ਪਰਮਾਤਮਾ ਦਾ ਬਹੁਤ ਸ਼ੁਕਰ ਮਨਾਉਂਦਾ ਤੇ ਪਰਮਾਤਮਾ ਤੋਂ ਮਾਫੀ ਵੀ ਮੰਗਦਾ। ਸੋ ਦੋਸਤੋ, ਇਸ ਵੀਡੀਓ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਹੌਸਲਾ ਨਹੀਂ ਛੱਡਣਾ ਚਾਹੀਦਾ, ਕਦੇ ਵੀ ਉਮੀਦ ਨਹੀਂ ਛੱਡਣੀ ਚਾਹੀਦੀ। ਕਈ ਵਾਰ ਕੀ ਹੁੰਦਾ ਕਿ ਆਪਾਂ ਥੱਕ ਹੰਭ ਕੇ ਉਮੀਦ ਛੱਡ ਦਿੰਨੇ ਆ, ਪਰਮਾਤਮਾ ਨੂੰ ਤਾਅਨੇ ਮਿਹਣੇ ਦੇਣ ਲੱਗ ਜਾਂਦੇ ਆ। ਹੋ ਸਕਦਾ ਪਰਮਾਤਮਾ ਨੇ ਜੇ ਕਿਤੇ ਆਪਣਾ ਨੁਕਸਾਨ ਕੀਤਾ ਹੋਵੇ, ਉਸ ਨੁਕਸਾਨ ਤੋਂ ਬਾਅਦ ਆਪਾਂ ਨੂੰ ਉਸ ਤੋਂ ਵਧੀਆ ਹੋਰ ਕੁਝ ਦੇਣਾ ਹੋਵੇ, ਉਸ ਤੋਂ ਵੱਧ ਆਪਾਂ ਨੂੰ ਮਿਲਣਾ ਹੀ ਤਾਂ ਹੋਵੇ ਜੇ ਆਪਣਾ ਪਹਿਲਾਂ ਕਿਤੇ ਕੋਈ ਨੁਕਸਾਨ ਹੋਣਾ ਹੋਵੇ। ਸੋ ਕਦੇ ਵੀ ਪਰਮਾਤਮਾ ਨੂੰ ਤਾਅਨਾ ਮਿਹਣਾ ਨਹੀਂ ਦੇਣਾ ਚਾਹੀਦਾ, ਆਪਣਾ ਕੰਮ ਕਰਦੇ ਰਹਿਣਾ ਚਾਹੀਦਾ, ਕਿਉਂਕਿ ਪਰਮਾਤਮਾ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਜੇ ਕਿਤੇ ਮਾੜਾ ਸਮਾਂ ਚੱਲਦਾ ਤਾਂ ਪਰਮਾਤਮਾ ਚੰਗਾ ਸਮਾਂ ਵੀ ਜ਼ਰੂਰ ਲੈ ਕੇ ਆਉਂਦਾ। ਬਸ ਆਪਾਂ ਨੂੰ ਕੀ ਹੈ ਕਰਨਾ, ਆਪਾਂ ਨੂੰ ਵਿਸ਼ਵਾਸ ਨਹੀਂ ਪਰਮਾਤਮਾ ਤੋਂ ਉੱਠਣਾ ਚਾਹੀਦਾ, ਆਪਾਂ ਨੂੰ ਹਰ ਸਮੇਂ ਪਰਮਾਤਮਾ ਦੇ ਉੱਤੇ ਵਿਸ਼ਵਾਸ ਜ਼ਰੂਰ ਰੱਖਣਾ ਚਾਹੀਦਾ। ਕੀ ਪਤਾ ਪਰਮਾਤਮਾ ਜਿਹੜਾ ਤੁਹਾਡਾ ਨੁਕਸਾਨ ਕਿਤੇ ਕਰਦਾ, ਉਹ ਨੁਕਸਾਨ ਤੁਹਾਡੇ ਭਲੇ ਦੇ ਲਈ ਕਰਦਾ ਹੋਵੇ। ਇਸ ਕਰਕੇ ਦੋਸਤੋ, ਹਮੇਸ਼ਾ ਪਰਮਾਤਮਾ ਦੇ ਉੱਪਰ ਭਰੋਸਾ ਜ਼ਰੂਰ ਰੱਖਿਆ ਕਰੋ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗਦੀ ਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਆ ਕਰੋ। ਬਾਕੀ ਦੋਸਤੋ, ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ। ਜੇ ਆਪਾਂ ਹੋਰ ਇਸ ਵਿੱਚ ਕੋਈ ਸੁਧਾਰ ਕਰ ਸਕਦੇ ਹਾਂ, ਉਸ ਦੇ ਲਈ ਵੀ ਜ਼ਰੂਰ ਦੱਸਿਆ ਕਰੋ। ਸੋ ਦੋਸਤੋ, ਸਾਰੇ ਦੋਸਤ ਮਿੱਤਰਾਂ ਦਾ ਧੰਨਵਾਦ ਜੀ।